ਚੰਗੇ ਦਿਨਾਂ ਦੀ ਨਿਸ਼ਾਨੀ ਹੈ ਵੀ ਜਦੋਂ ਕੋਈ ਜ਼ਰੂਰਤ ਹੋਵੇ ਤੇ ਜਦੋਂ ਆ ਕੇ ਲੀਡਰ ਦੀ ਕਮੀ ਮਹਿਸੂਸ ਹੁੰਦੀ ਹੋਵੇ ਤੇ ਜਦੋਂ ਲੀਡਰ ਆ ਕੇ ਖੜ ਜਾਵੇ, ਉਹ ਉਸ ਪਰਮਾਤਮਾ ਦੇ ਓਟ ਆਸਰੇ ਤੋਂ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਸੱਚੀ ਨੀਅਤ ਨਾਲ ਕੰਮ ਕਰ ਰਹੇ ਆ ਔਰ ਪਰਮਾਤਮਾ ਨਾਲ।
मेरा कसूर ये नहीं है कि मैंने कोई भ्रष्टाचार किया था, मेरा कसूर ये है कि मैंने उन राष्ट्र विरोधी ताकतों के खिलाफ आवाज बुलंद की थी।
ਅਰਵਿੰਦ ਕੇਜਰੀਵਾਲ ਜਿੰਦਾਬਾਦ, ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਇੱਕ ਨਵਾਂ ਜੋਸ਼ ਜਿਹੜਾ ਫਿਰ ਤੋਂ ਹਰਿਆਣੇ ਦੇ ਵਿੱਚ ਨਜ਼ਰ ਆ ਰਿਹਾ, ਜਿੱਥੇ ਜਿੱਥੇ ਇਲੈਕਸ਼ਨ ਆ ਉੱਥੇ ਉੱਥੇ ਨਜ਼ਰ ਆ ਰਿਹਾ। ਮੈਂ ਤੁਹਾਨੂੰ ਅੱਜ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ।
ਸ਼ੈਰੀ ਕਲਸੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
जिंदगी देश को समर्पित है। मेरी जिंदगी का एक एक पल, मेरे खून का एक एक कतरा और मेरे शरीर का एक एक कतरा मेरे देश के लिए समर्पित है दोस्तों।
ਅਰਵਿੰਦ ਕੇਜਰੀਵਾਲ ਜਿੰਦਾਬਾਦ, ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਤੇ ਇਹਨਾਂ ਦੀ ਜ਼ਮਾਨਤ ਦੇ ਨਾਲ ਪਰੇਸ਼ਾਨੀ ਕਿਹਨੂੰ ਹੋਏਗੀ, ਕਿਹਦੀ ਨੀਂਦ ਉੱਡੇਗੀ?
ਵੋਟ ਅਸਲ ਦੇ ਵਿੱਚ ਪੈਂਦੀ ਹੈ ਚੰਗੇ ਕੰਮਾਂ ਨੂੰ। ਜੇ ਤੁਸੀਂ ਚੰਗੇ ਕੰਮ ਕਰਦੇ ਹੋ ਤੇ ਲੋਕ ਜਿਹੜੇ ਨੇ ਤੁਹਾਡੇ ਨਾਲ ਆਪਣੇ ਆਪ ਜੁੜਦੇ ਜਾਂਦੇ ਆ।
ਸੱਚ ਦੀ ਜਿੱਤ ਹੋਈ ਹੈ। ਝੂਠੇ ਕੇਸ, ਝੂਠੇ ਫਰਮਾਨ, ਝੂਠੇ ਗਵਾਹ, ਬਲੈਕਮੇਲਿੰਗ, ਈਡੀ ਆਈਡੀ ਦੇ ਡਰ ਪਾ ਕੇ ਕਈ ਤਰ੍ਹਾਂ ਦੇ ਉਹਨਾਂ ਦੇ ਇਲਜ਼ਾਮ ਲਾਏ ਗਏ ਔਰ ਕਈ ਉਹਨਾਂ ਦੇ ਗਵਾਹ ਪੇਸ਼ ਕੀਤੇ ਗਏ, ਲੇਕਿਨ ਆਖਿਰ ਸੱਚ ਦੀ ਜਿੱਤ ਹੋਈ ਹੈ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, arvindkejriwal ਜਿੰਦਾਬਾਦ।
ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਇੱਕ ਸੌ ਸਤਾਰਾਂ ਦਿਨਾਂ ਬਾਅਦ ਦਿੱਲੀ ਦੀਆਂ ਆਜ਼ਾਦ ਫਿਜ਼ਾਵਾਂ ਦੇ ਵਿੱਚ ਸਾਹ ਲੈਣਗੇ। ਜਿਹੜੀ ਜ਼ਮਾਨਤ ਹੈ ਕੰਡੀਸ਼ਨਲ ਹੈ, ਪਰ ਉਹਦੇ ਬਾਵਜੂਦ ਜਿਹੜੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਪੂਰੇ ਦੇਸ਼ 'ਚ ਵਰਕਰ ਨੇ, ਹਰ ਜਗ੍ਹਾ ਤੇ ਜਸ਼ਨ ਦਾ ਮਾਹੌਲ ਹੈ। ਭੰਗੜੇ ਪਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ, ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ। ਸੋ ਬਟਾਲਾ ਇਕਾਈ ਦੇ ਵਿੱਚ ਵੀ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਤੇ ਉਹਦੇ ਸਮਰਥਕਾਂ ਵੱਲੋਂ ਵੀ ਖੂਬ ਜਸ਼ਨ ਮਨਾਇਆ ਗਿਆ। ਇਸ ਜ਼ਮਾਨਤ ਨੂੰ ਲੈ ਕੇ ਲੱਡੂ ਵੰਡੇ ਗਏ ਔਰ ਨਾਅਰੇਬਾਜ਼ੀ ਵੀ ਖੂਬ ਹੋਈ ਹੈ। ਸੋ ਐਮਐਲਏ ਸਾਹਿਬ, ਇੱਕ ਸੌ ਸਤਾਰਾਂ ਦਿਨਾਂ ਦੇ ਬਾਅਦ ਅਰਵਿੰਦ ਕੇਜਰੀਵਾਲ ਦਿੱਲੀ ਦੀਆਂ ਆਜ਼ਾਦ ਫਿਜ਼ਾਵਾਂ ਦੇ ਵਿੱਚ ਸਾਹ ਲੈਣਗੇ, ਤੁਹਾਡਾ ਕੀ?
ਅ, ਬਿਲਕੁਲ ਜੀ, ਮੈਂ ਤੇ ਪਹਿਲਾਂ ਅ, ਸੁਪਰੀਮ ਕੋਰਟ ਦਾ ਵੀ ਧੰਨਵਾਦ ਕਰਦਾ ਜੀ ਮਾਨਯੋਗ, ਜਿਨ੍ਹਾਂ ਨੇ ਉਹਨਾਂ ਨੂੰ ਅ, ਜ਼ਮਾਨਤ ਦਿੱਤੀ ਹੈ। ਔਰ ਅ, ਇੱਕ ਮੈਂ ਦੇਖ ਰਿਹਾ ਜੀ, ਜਦੋਂ ਦੀ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਚਾਹੇ ਹਰਿਆਣੇ ਦੀ ਇਲੈਕਸ਼ਨ ਹੈ, ਚਾਹੇ ਦਿੱਲੀ ਦੀ ਇਲੈਕਸ਼ਨ ਹੈ, ਅ, ਅਲੱਗ ਤਰ੍ਹਾਂ ਦਾ ਜਿਹੜਾ ਵਰਕਰਾਂ ਦੇ ਵਿੱਚ, ਸਾਡੇ ਆਗੂਆਂ ਦੇ ਵਿੱਚ ਜੋਸ਼ ਨਜ਼ਰ ਆ ਰਿਹਾ। ਸੋ ਇਹ ਚੰਗੇ ਦਿਨਾਂ ਦੀ ਨਿਸ਼ਾਨੀ ਹੈ ਵੀ ਜਦੋਂ ਕੋਈ ਜ਼ਰੂਰਤ ਹੋਵੇ ਤੇ ਜਦੋਂ ਆ ਕੇ ਲੀਡਰ ਦੀ ਕਮੀ ਮਹਿਸੂਸ ਹੁੰਦੀ ਹੋਵੇ ਤੇ ਜਦੋਂ ਲੀਡਰ ਆ ਕੇ ਖੜ ਜਾਵੇ, ਉਹ ਉਸ ਪਰਮਾਤਮਾ ਦੇ ਓਟ ਆਸਰੇ ਤੋਂ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਸੱਚੀ ਨੀਅਤ ਨਾਲ ਕੰਮ ਕਰ ਰਹੇ ਆ ਔਰ ਪਰਮਾਤਮਾ ਨਾਲ ਹੈ ਜੀ।
ਇੱਕ ਐਡ ਆਂਦੀ ਸੀ ਕਿ ਕੁਝ ਅੱਛਾ ਕਰਨੇ ਸੇ ਪਹਿਲੇ ਕਹਿੰਦੇ ਕੁਝ ਮੀਠਾ ਹੋ ਜਾਏ, ਤੇ ਇਲੈਕਸ਼ਨਾਂ ਆ ਰਹੀਆਂ ਨੇ, ਵਧੀਆ ਆ ਰਹੀਆਂ ਨੇ ਸਾਰੀ ਸਟੇਟਾਂ ਦੇ ਵਿੱਚ, ਜੇ ਐਂਡ ਕੇ ਹੈ, ਦਿੱਲੀ ਹੈ, ਹਰਿਆਣਾ ਹੈ, ਤੇ ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦਾ ਆਣਾ, ਕੀ ਕਹੀਏ ਵੀ ਕੁਝ ਮਿੱਠਾ ਹੋ ਗਿਆ?
ਬਿਲਕੁਲ ਜੀ, ਮੈਂ ਕਹਿ ਸਕਦਾ ਵੀ ਪਰਮਾਤਮਾ ਨੇ ਜੋ ਅਪਾਰ ਕਿਰਪਾ ਕੀਤੀ, ਆਪਾਂ ਰਿਣੀ ਆ। ਮੈਨੂੰ ਹਰਿਆਣੇ ਦੇ ਵਿੱਚੋਂ ਕਈਆਂ ਦੇ ਫੋਨ ਆ ਰਹੇ, ਵੀਰਾਂ ਭਰਾਵਾਂ ਦੇ, ਦਿੱਲੀ ਦੇ ਵਿੱਚੋਂ ਵੀ ਮੇਰੀ ਗੱਲ ਹੋਈ, ਇੱਕ ਵੱਖਰਾ ਕਿਸਮ ਦਾ ਇੱਕ ਬੂਸਟ ਅਪ ਮਿਲਿਆ ਜੀ।
ਅੱਛਾ ਐਮਐਲਏ ਸਾਹਿਬ, ਇਹਦੇ ਨਾਲ ਜਿਹੜੀ ਹੁਣ ਵਿਰੋਧੀ ਧਿਰਾਂ ਨੇ ਬੜੀਆਂ ਜਿਹੜੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾ ਰਹੇ ਸੀਗੇ, ਤਰ੍ਹਾਂ ਤਰ੍ਹਾਂ ਦੀਆਂ ਏਜੰਸੀਆਂ ਨੇ ਹਰ ਤਰ੍ਹਾਂ ਦਾ ਹੱਥਕੰਡਾ ਜਿਹੜਾ ਅਪਣਾਇਆ, ਪਰ ਇੱਥੇ ਉਹ ਕਹਿੰਦੇ ਸਾਡੀਆਂ ਏਜੰਸੀਆਂ ਸਹੀ ਨੇ, ਫਿਰ ਜ਼ਮਾਨਤ ਕਿਵੇਂ ਮਿਲ ਗਈ? ਜੇਕਰ ਏਜੰਸੀਆਂ ਸਹੀ ਸੀ, ਆਰੋਪ ਸਹੀ ਸੀ, ਦੋਸ਼ ਸਹੀ ਸੀ, ਤੇ ਇਹਨਾਂ ਦੀ ਜ਼ਮਾਨਤ ਦੇ ਨਾਲ ਪਰੇਸ਼ਾਨੀ ਕਿਹਨੂੰ ਹੋਏਗੀ, ਕਿਹਦੀ ਨੀਂਦ ਉੱਡੇਗੀ?
ਅਸਲ ਦੇ ਵਿੱਚ ਦਿੱਕਤ ਇਹ ਸੀ ਵੀ ਅੱਗੇ ਸੀ ਦੋ ਪਾਰਟੀਆਂ, ਇੱਕ ਦੀ ਵਾਰੀ ਆਉਂਦੀ ਸੀ ਦੂਜਾ ਹਾਰ ਜਾਂਦਾ ਸੀ, ਦੂਜਾ ਜਿੱਤਦਾ ਸੀ ਪਹਿਲਾ ਹਾਰ ਜਾਂਦਾ ਸੀ। ਸੋ ਇਹ ਵਾਰੀਆਂ ਬੰਨੀਆਂ। ਜਦੋਂ ਦੀ ਆ ਗਈ ਤੀਜੀ ਧਿਰ, ਹੁਣ ਤੀਜੀ ਧਿਰ ਦਾ ਜਿਹੜਾ ਕੈਡਰ ਹੈ ਉਹ ਆਪਣੇ ਆਪ ਨਵਾਂ ਸਟੈਂਡ ਹੋਣਾ ਸ਼ੁਰੂ ਹੋ ਗਿਆ। ਅਸੀਂ ਪੰਚਾਇਤੀ ਇਲੈਕਸ਼ਨਾਂ ਦੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਾਂ, ਕਿਉਂਕਿ ਉਹਦੇ ਵਿੱਚ ਇੱਕ ਵੱਖਰੇ ਕਿਸਮ ਦਾ ਸਾਡਾ ਜਿਹੜਾ ਵਰਕਰਾਂ ਦੇ ਵਿੱਚ, ਸਾਡੇ ਵਰਕਰਾਂ ਦੇ ਵਿੱਚੋਂ ਕੁਝ ਸਰਪੰਚ ਬਣਨਗੇ, ਮੈਂਬਰ ਸਾਹਿਬਾਨ ਬਣਨਗੇ, ਇੱਕ ਵੱਖਰਾ ਕੈਡਰ ਤਿਆਰ ਹੋਊਗਾ। ਉਸ ਤੋਂ ਬਾਅਦ ਸਾਡੇ ਕੌਂਸਲਰ ਦੀਆਂ ਇਲੈਕਸ਼ਨਾਂ ਹੋਣਗੀਆਂ, ਸਾਡਾ ਹੋਰ ਕੈਡਰ ਤਿਆਰ ਹੋਊਗਾ। ਸੋ ਕਹਿਣ ਦਾ ਭਾਵ ਇਹ ਆ, ਇਹ ਦੋ ਹੀ ਪਾਰਟੀਆਂ ਸੀ, ਹੁਣ ਤੀਜੀ ਪਾਰਟੀ ਆ ਗਈ। ਤੀਜੀ ਪਾਰਟੀ ਨੇ ਜੇ ਦਿੱਲੀ 'ਚ ਵਧੀਆ ਕੰਮ ਕੀਤਾ, ਲੋਕਾਂ ਨੇ ਪੰਜਾਬ 'ਚ ਵੀ ਮੌਕਾ ਦਿੱਤਾ। ਹੁਣ ਫਿਰ ਦਿੱਲੀ 'ਚ ਇਲੈਕਸ਼ਨ ਆ। ਵੋਟ ਅਸਲ ਦੇ ਵਿੱਚ ਪੈਂਦੀ ਹੈ ਚੰਗੇ ਕੰਮਾਂ ਨੂੰ। ਜੇ ਤੁਸੀਂ ਚੰਗੇ ਕੰਮ ਕਰਦੇ ਹੋ ਤੇ ਲੋਕ ਜਿਹੜੇ ਨੇ ਤੁਹਾਡੇ ਨਾਲ ਆਪਣੇ ਆਪ ਜੁੜਦੇ ਜਾਂਦੇ ਆ। ਸੋ ਮੈਂ ਇਹੋ ਜਿਸ ਤਰ੍ਹਾਂ ਹੁਣ ਪੰਜਾਬ ਹੈ ਸਾਡਾ, ਪੰਜਾਬ ਪਝੱਤਰ ਸਾਲ ਤੇ ਰਿਹਾ ਇਹਨਾਂ ਦੋਵਾਂ ਪਾਰਟੀਆਂ ਕੋ। ਅੱਜ ਕਈ ਵਾਰੀ ਹੈਰਾਨੀ ਹੁੰਦੀ, ਕਈ ਵਾਰੀ ਨਾ ਕੋਈ ਫੇਸਬੁੱਕ ਤੇ ਪੋਸਟਾਂ ਪਾਉਂਦੇ ਰਹਿੰਦੇ ਨੇ ਵੀ ਆਹ ਵੇਖੋ ਜੀ ਗਲੀ ਟੁੱਟੀ ਹੈ ਜੀ, ਆਹ ਸੜਕ ਬਣਨ ਵਾਲੀ ਹੈ ਜੀ, ਕਰਾਂਗੇ, ਸਾਡੀ ਜ਼ਿੰਮੇਵਾਰੀ ਹੈ। ਪਰ ਕਦੀ ਪਹਿਲਿਆਂ ਨੂੰ ਸਵਾਲ ਕੀਤਾ ਵੀ ਤੁਸੀਂ ਬਣਾਈਆਂ ਕਿਉਂ ਨਹੀਂ, ਅੱਜ ਪਾਉਣ ਦੀ ਨੌਬਤ ਕਿਉਂ ਪੈ ਰਹੀ ਹੈ? ਸੋ
ਉਹਨਾਂ ਨੂੰ ਹੁਣ ਮੁੱਦਾ ਨਹੀਂ ਕੋਈ ਲੱਗਦਾ। ਪਰ ਐਮਐਲਏ ਸਾਹਿਬ, ਸਿਰਫ ਇਹ ਦੱਸਿਓ ਸਾਨੂੰ, ਮੁੱਦੇ ਦੇ ਅੱਜ ਦੀ ਗੱਲ ਇਹ ਹੈ ਕਿ ਇੱਧਰ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹਨਾਂ ਨੇ ਕਦਮ ਬਾਹਰ ਆਣੇ ਨੇ, ਕਈਆਂ ਦੇ ਸਾਹ ਸੁੱਕਣੇ ਨੇ, ਤੁਹਾਡੇ ਚਿਹਰਿਆਂ ਤੇ ਰੌਣਕ ਹੈ, ਤੋ ਸਿਆਸੀ ਦੰਗਲ ਜਿਹੜਾ ਹੋਣ ਵਾਲਾ ਹੈ ਜਿਨ੍ਹਾਂ ਸਟੇਟਾਂ ਦੇ ਵਿੱਚ, ਉਸ ਸਿਆਸੀ ਦੰਗਲ ਦੇ ਵਿੱਚ ਹੁਣ ਕਿਹੜੇ ਪਹਿਲਵਾਨ ਭਾਰੂ ਹੋਣ ਵਾਲੇ ਨੇ ਤੇ ਸਿਆਸੀ ਫਿਜ਼ਾਵਾਂ ਜਿਹੜੀਆਂ ਉਹਨਾਂ ਦੇ ਕੀ ਹਾਲਾਤ ਨੇ?
ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਜਿਹੜੀ ਮੈਂ ਅੱਗੇ ਗੱਲ ਕਰ ਰਿਹਾ ਸਾਂ ਨਾ, ਉਹ ਵੀ ਮੈਂ ਵਿਰੋਧੀਆਂ ਦੀ ਗੱਲ ਕਰ ਰਿਹਾ ਸਾਂ, ਤੇ ਇਹਦੇ ਨਾਲ ਹੀ ਉਹ ਵੀ ਗੱਲ ਅਟੈਚ ਆ ਵੀ ਹੁਣ ਭਾਰੀ ਤੇ ਦੰਗਲ ਤੇ ਜਿਹੜਾ ਹੋਣਾ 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 ਤੇ ਫਿਰ ਵਿਰੋਧੀਆਂ ਤੇ ਹੀ ਆ ਨਾ। ਸੋ ਕਹਿਣ ਦਾ ਭਾਵ ਇਹ ਆ, ਇਹ ਅੱਜ ਬੜੀ ਵਧੀਆ ਮੁਬਾਰਕਬਾਦ ਹੈ, ਸਾਡੇ ਸਾਰੇ ਵਰਕਰਾਂ ਦੇ ਵਿੱਚ ਜੋਸ਼ ਆ ਔਰ ਵੱਖਰਾ ਇੱਕ ਜਿਸ ਤਰ੍ਹਾਂ ਵੀ ਮਾਹੌਲ ਬਣਿਆ ਵਾ। ਔਰ ਮੈਂ ਧੰਨਵਾਦ ਕਰਦਾ ਪਰਮਾਤਮਾ ਦਾ ਵੀ, ਜਿਹਦੀ ਓਟ ਆਸਰੇ ਦੇ ਨਾਲ ਪਾਰਟੀ ਨੂੰ ਦਿਨ ਪ੍ਰਤੀ ਦਿਨ ਬਲ ਜਿਹੜਾ ਮਿਲਦਾ ਜਾ ਰਿਹਾ ਜੀ।
ਕਿਸਾਨ ਐਮਐਲਏ ਅਮਨ ਸ਼ੇਰ ਸਿੰਘ Sherry Kalsi. ਸੋ Arvind Kejriwal, Aam Aadmi party supremo, ਉਹਨਾਂ ਦੇ ਬਾਹਰ ਆਉਂਦਿਆਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਨਵੀਂ ਜਾਨ ਫੂਕੀ ਗਈ ਹੈ, ਜਿਹਦੇ ਨਾਲ ਵਿਰੋਧੀਆਂ ਦੇ ਚਿਹਰਿਆਂ ਦੇ ਰੰਗ ਉੱਡ ਗਏ ਨੇ, ਕਈਆਂ ਦੀਆਂ ਤੇ ਰਾਤਾਂ ਦੀਆਂ ਨੀਂਦਾਂ ਹਰਾਮ ਹੋ ਜਾਣੀਆਂ ਨੇ। ਪਰ ਇਹ ਜ਼ਰੂਰ ਹੈ, ਜਿਨ੍ਹਾਂ ਸਟੇਟਾਂ ਦੇ ਵਿੱਚ ਹੁਣ ਇਲੈਕਸ਼ਨ ਹੈ ਤਾਂ ਉੱਥੇ ਹਵਾ ਬਦਲ ਚੁੱਕੀ ਹੈ। ਅਰਵਿੰਦ ਕੇਜਰੀਵਾਲ ਦੇ ਬਾਹਰ ਆਉਂਦਿਆਂ ਹੀ ਸਿਆਸੀ ਸਮੀਕਰਨ ਬਦਲ ਬਦਲ ਗਏ ਨੇ ਔਰ ਜਿਹੜੇ ਸਿਆਸੀ ਪੰਡਤ ਨੇ, ਉਹਨਾਂ ਦੀਆਂ ਭਵਿੱਖਬਾਣੀਆਂ ਵੀ ਹੋ ਸਕਦੀਆਂ ਨੇ ਗਲਤ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, N R I today.